ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੁੜ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਵੈਸਾਖੀ ਵਾਲੇ ਦਿਨ ਇਹ ਗੁੜ ਦਾ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਦੀ ਸਾਰੀ ਗਰੀਬੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਵੇਗੀ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਕਾਰਗਰ ਉਪਾਅ ਹੈ ਤੇ ਇਹ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਇਸ ਉਪਾਅ ਨੂੰ ਅਸੀਂ ਵੈਸਾਖੀ ਵਾਲੇ ਦਿਨ ਕਿਸ ਤਰੀਕੇ ਦੇ ਨਾਲ ਕਰਨਾ ਹੈ ਤੇ ਕਿਵੇਂ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਉਪਾਅ ਦੱਸਣ ਤੋਂ ਪਹਿਲਾਂ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਗੁੜ ਸਾਡੇ ਸਾਰੇ ਹੀ ਘਰਾਂ ਦੇ ਰਸੋਈ ਦੇ ਵਿੱਚ ਮੌਜੂਦ ਹੁੰਦਾ ਹੈ ਤੇ ਅਸੀਂ ਸਾਰੇ ਪਰਿਵਾਰ ਹੀ ਗੁੜ ਦਾ ਇਸਤੇਮਾਲ ਕਰਦੇ ਹਾਂ, ਸੇਵਨ ਕਰਦੇ ਹਾਂ ਮਿੱਠੇ ਦੇ ਤੌਰ ਤੇ, ਤੇ ਇਹ ਸਾਡੀ ਪਾਚਨ ਸ਼ਕਤੀ ਨੂੰ ਵੀ ਵਧਾਉਂਦਾ ਹੈ। ਇਸ ਦੇ ਨਾਲ ਨਾਲ ਇਮਲੀ ਦੀ ਗੱਲ ਕਰੀਏ, ਇਮਲੀ ਵੀ ਸਾਡੇ ਘਰਾਂ ਦੇ ਵਿੱਚ ਪਾਈ ਜਾਂਦੀ ਹੈ ਤੇ ਜੇਕਰ ਤੁਸੀਂ ਨਹੀਂ ਜਾਣਦੇ ਤਾਂ ਅੱਜ ਦੀ ਵੀਡੀਓ ਨੂੰ ਜ਼ਰੂਰ ਦੇਖਿਓ ਕਿ ਇਹਨਾਂ ਦੇ ਸਾਡੇ ਲਈ ਬਹੁਤ ਹੀ ਜ਼ਿਆਦਾ ਅਨੇਕਾਂ ਫਾਇਦੇ ਹੁੰਦੇ ਨੇ। ਇਸ ਵਿਧੀ ਨੂੰ ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ ਤੇ ਤੁਸੀਂ ਇਸ ਵਿਧੀ ਦੇ ਨਾਲ ਬਣਾ ਕੇ ਤੇ ਇਸ ਵਿਧੀ ਦੇ ਨਾਲ ਖਾਣਾ ਹੈ, ਤੁਹਾਨੂੰ ਕਦੇ ਵੀ ਆਪਣੇ ਫੇਸ ਤੇ ਕੁਝ ਵੀ ਲਗਾਉਣ ਦੀ ਜ਼ਰੂਰਤ ਨਹੀਂ ਪਵੇਗੀ ਤੇ ਇਸ ਦੇ ਨਾਲ ਨਾਲ ਤੁਹਾਡੇ ਪੇਟ ਦੀਆਂ ਸਾਰੀਆਂ ਬਿਮਾਰੀਆਂ ਵੀ ਇਸ ਦੇ ਨਾਲ ਦੂਰ ਹੋ ਜਾਣਗੀਆਂ। ਖਾਣ ਦੇ ਸਮੇਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਹਰ ਰੋਜ਼ ਤੁਸੀਂ ਇੱਕ ਚਮਚ ਖਾਣਾ ਹੈ, ਇਸ ਤੋਂ ਜ਼ਿਆਦਾ ਤੁਸੀਂ ਬਿਲਕੁਲ ਵੀ ਨਹੀਂ ਖਾਣਾ। ਇੱਕ ਚਮਚ ਤੁਸੀਂ ਦਵਾਈ ਦੇ ਤੌਰ ਤੇ ਲੈਣਾ ਹੈ ਤੇ ਤੁਸੀਂ ਦੁਪਹਿਰ ਦੇ ਸਮੇਂ 12 ਵਜੇ ਤੋਂ ਲੈ ਕੇ 1 ਵਜੇ ਦੇ ਵਿੱਚ ਵਿੱਚ ਤੁਸੀਂ ਇਸ ਨੂੰ ਖਾ ਸਕਦੇ ਹੋ। ਕਹਿਣ ਦਾ ਭਾਵ ਕਿ ਦੁਪਹਿਰ ਦਾ ਤੁਸੀਂ ਪ੍ਰਸ਼ਾਦਾ ਛਕਣ ਤੋਂ 1 ਘੰਟਾ ਪਹਿਲਾਂ ਇਸ ਨੂੰ ਖਾ ਸਕਦੇ ਹੋ। ਇਸ ਨੂੰ ਤੁਸੀਂ ਸਿਰਫ 7 ਦਿਨ ਦੇ ਵਿੱਚ 2 ਵਾਰ ਖਾ ਸਕਦੇ ਹੋ, ਪਰ ਲੈਣਾ ਸਿਰਫ ਇੱਕ ਚਮਚ ਹੀ ਹੈ। ਇਸ ਦੇ ਨਾਲ ਤੁਹਾਡਾ ਜਿਹੜਾ ਚਿਹਰਾ ਹੈ ਉਹ ਖਿੜਿਆ ਖਿੜਿਆ ਰਹੇਗਾ ਤੇ ਤੁਹਾਡੇ ਚਿਹਰੇ ਤੋਂ ਦਾਗ ਧੱਬੇ ਤੇ ਛਾਈਆਂ ਝੁਰੜੀਆਂ ਨੇ ਜਿਹੜੀਆਂ, ਇਹ ਸਭ ਦੂਰ ਹੋ ਜਾਣਗੀਆਂ। ਇਸ ਦੇ ਨਾਲ ਨਾਲ ਜੇਕਰ ਕਿਸੇ ਵੀ ਲੇਡੀਜ਼ ਨੂੰ ਮਹੀਨੇਵਾਰੀ ਦੇ ਵਿੱਚ ਦਿੱਕਤ ਰਹਿੰਦੀ ਹੈ, ਉਹਨਾਂ ਨੂੰ ਪੇਨ ਹੁੰਦਾ ਹੈ, ਪ੍ਰੋਬਲਮ ਰਹਿੰਦੀ ਹੈ ਦਰਦ ਦੀ, ਇਹ ਸਾਰੀਆਂ ਪ੍ਰੋਬਲਮ, ਅਗਰ ਕੋਈ ਹੋਰ ਵੀ ਪ੍ਰੋਬਲਮ ਹੈ, ਉਹ ਸਾਰੀਆਂ ਪ੍ਰੋਬਲਮ ਵੀ ਇਸ ਦੇ ਨਾਲ ਦੂਰ ਹੋ ਜਾਣਗੀਆਂ। ਇਸ ਦੇ ਲਈ ਅਸੀਂ ਗੁੜ ਤੇ ਇਮਲੀ ਲਵਾਂਗੇ। ਗੁੜ ਦੇ ਵਿੱਚ ਆਇਰਨ ਦੀ ਮਾਤਰਾ ਬਹੁਤ ਹੀ ਜ਼ਿਆਦਾ ਹੁੰਦੀ ਹੈ, ਇਮਲੀ ਦੇ ਵਿੱਚ ਵਿਟਾਮਿਨ ਸੀ ਹੁੰਦਾ ਹੈ। ਜਦੋਂ ਇਹ ਦੋਨੇ ਚੀਜ਼ਾਂ ਮਿਲ ਜਾਂਦੀਆਂ ਨੇ ਤਾਂ ਇਹ ਦੋਨੇ ਚੀਜ਼ਾਂ ਮਿਲ ਕੇ ਸਾਡੇ ਲੀਵਰ ਨੂੰ ਇੱਕਦਮ ਠੀਕ ਕਰ ਦਿੰਦੀਆਂ ਨੇ। ਜਿਵੇਂ ਹੀ ਸਾਡੇ ਲੀਵਰ ਦੀਆਂ ਸਾਰੀਆਂ ਪ੍ਰੋਬਲਮ ਦੂਰ ਹੁੰਦੀਆਂ, ਸਾਡੇ ਲੀਵਰ ਦੀ ਗਰਮੀ ਦੂਰ ਹੋ ਜਾਂਦੀ ਹੈ ਤੇ ਉਸ ਦੇ ਨਾਲ ਸਾਡਾ ਜਿਹੜਾ ਸਰੀਰ ਹੈ ਉਹ ਬਿਲਕੁਲ ਹੀ ਤੰਦਰੁਸਤ ਹੋ ਜਾਂਦਾ ਹੈ। ਇਸ ਨੂੰ ਬਣਾਉਣ ਦੇ ਲਈ ਤੁਹਾਨੂੰ ਇਮਲੀ ਤੇ ਗੁੜ ਚਾਹੀਦਾ ਹੈ। ਤੁਸੀਂ ਜਿੰਨੀ ਇਮਲੀ ਲੈਣੀ ਹੈ, ਇਮਲੀ ਦਾ ਅੱਧਾ ਹਿੱਸਾ ਤੁਸੀਂ ਗੁੜ ਲੈਣਾ ਹੈ। ਕਹਿਣ ਦਾ ਭਾਵ ਕਿ ਜੇਕਰ ਤੁਸੀਂ 1 ਕਿਲੋ ਇਮਲੀ ਲਈਏ ਤਾਂ ਅੱਧਾ ਕਿਲੋ ਤੁਸੀਂ ਗੁੜ ਲੈਣਾ ਹੈ। ਇਮਲੀ ਨੂੰ ਤੁਸੀਂ ਰਾਤ ਦੇ ਸਮੇਂ ਪੂਰੀ ਰਾਤ ਪਾਣੀ ਦੇ ਵਿੱਚ ਭਿਉਂ ਕੇ ਰੱਖ ਸਕਦੇ ਹੋ ਤੇ ਨਹੀਂ ਤਾਂ ਫਿਰ ਤੁਸੀਂ ਘੱਟ ਤੋਂ ਘੱਟ 4 ਤੋਂ 5 ਘੰਟੇ ਇਮਲੀ ਨੂੰ ਪਾਣੀ ਦੇ ਵਿੱਚ ਜ਼ਰੂਰ ਭਿਉਂ ਕੇ ਰੱਖੋ। ਜਿਵੇਂ ਹੀ ਅਸੀਂ ਇਮਲੀ ਨੂੰ ਭਿਓਵਾਂਗੇ, ਇਮਲੀ ਬਿਲਕੁਲ ਨਰਮ ਹੋ ਜਾਵੇਗੀ ਤੇ ਉਸ ਨੂੰ ਤੁਸੀਂ ਚੰਗੀ ਤਰ੍ਹਾਂ ਮਿਲਾ ਲਓ ਤੇ ਜਿਹੜੇ ਇਮਲੀ ਦੇ ਵਿੱਚ ਬੀ ਹੋਣਗੇ ਉਹਨਾਂ ਨੂੰ ਤੁਸੀਂ ਬਾਹਰ ਕੱਢ ਕੇ ਸੁੱਟ ਦਿਓ। ਇਸ ਦੇ ਨਾਲ ਨਾਲ ਜੋ ਤੀਲੇ ਹੋਣਗੇ ਉਹਨਾਂ ਨੂੰ ਵੀ ਬਾਹਰ ਕੱਢ ਦਿਓ, ਇਕੱਲਾ ਗੁੱਦਾ ਤੁਸੀਂ ਵਿੱਚ ਇਮਲੀ ਦੇ ਰਹਿਣ ਦੇਣਾ ਹੈ। ਹੁਣ ਤੁਸੀਂ 15 ਮਿੰਟ ਤੱਕ ਇਸ ਇਮਲੀ ਨੂੰ ਤੁਸੀਂ ਅੱਗ ਤੇ ਉਬਾਲ ਲੈਣਾ ਤੇ ਇਸ ਦੇ ਨਾਲ ਨਾਲ ਗੁੜ ਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਕੁੱਟ ਲੈਣਾ। ਜਦੋਂ ਗੁੜ ਬਿਲਕੁਲ ਬਰੀਕ ਹੋ ਜਾਵੇ ਤੇ ਜਿਸ ਇਮਲੀ ਨੂੰ ਅਸੀਂ ਅੱਗ ਦੇ ਉੱਪਰ ਰੱਖਿਆ ਹੋਇਆ ਉਸ ਇਮਲੀ ਦੇ ਵਿੱਚ ਇਸ ਗੁੜ ਨੂੰ ਤੁਸੀਂ ਪਾ ਦੇਣਾ। ਤੇ ਜਦੋਂ ਤੁਸੀਂ ਗੁੜ ਪਾਓਗੇ, ਗੁੜ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਨੂੰ 3 ਮਿੰਟ ਦੇ ਤੱਕ ਹਿਲਾਉਂਦੇ ਰਹਿਣਾ। ਤੇ ਹੁਣ ਤੁਹਾਡੀ ਜਿਹੜੀ ਇਹ ਚਟਨੀ ਹੈ ਇਹ ਬਿਲਕੁਲ ਬਣ ਕੇ ਤਿਆਰ ਹੈ ਤੇ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣੀ ਹੋਵੇਗੀ। ਤੇ ਪਰ ਇਸ ਨੂੰ ਖਾਣਾ ਤੁਸੀਂ ਐਜ਼ ਏ ਮੈਡੀਸਿਨ ਦੇ ਤੌਰ ਤੇ ਇੱਕ ਚਮਚ ਹੀ ਹੈ, ਪਰ ਤੁਸੀਂ ਜੇਕਰ ਇਸ ਦੇ ਸਵਾਦ ਨੂੰ ਹੋਰ ਵੀ ਜ਼ਿਆਦਾ ਵਧਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਦੇ ਵਿੱਚ ਕਾਲਾ ਨਮਕ ਤੇ ਜੀਰੇ ਨੂੰ ਭੁੰਨ ਕੇ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਤੁਸੀਂ ਵਿੱਚ ਪਾ ਸਕਦੇ। ਇਸ ਤਰੀਕੇ ਦੇ ਨਾਲ ਅਸੀਂ ਆਪਣੇ ਸਰੀਰ ਦੀਆਂ ਕਈ ਪ੍ਰੋਬਲਮ ਤੋਂ ਪਰੇਸ਼ਾਨ ਰਹਿੰਦੇ ਹਾਂ, ਜਿਵੇਂ ਕਿ ਸਾਡਾ ਮੋਟਾਪਾ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਸਾਡਾ ਭਾਰ ਨਹੀਂ ਘਟਦਾ, ਸਾਡਾ ਪੇਟ ਘਟਣ ਦਾ ਨਾਮ ਨਹੀਂ ਲੈਂਦਾ। ਇਸ ਦੇ ਨਾਲ ਨਾਲ ਕਈ ਲੋਕ ਪਰੇਸ਼ਾਨ ਰਹਿੰਦੇ ਆ ਕਿ ਸਾਡਾ ਭਾਰ ਵੱਧਦਾ ਨਹੀਂ, ਸਾਨੂੰ ਕੋਈ ਕੱਪੜਾ ਪਾਇਆ ਹੋਇਆ ਜੱਚਦਾ ਨਹੀਂ। ਤਾਂ ਇਹ ਜਿਹੜੀ ਆਪਾਂ ਚੀਜ਼ ਬਣਾਈਏ ਇਹ ਦੋਨੇ ਪੱਖਾਂ ਤੋਂ ਹੀ ਕੰਮ ਕਰੇਗੀ। ਜਿਵੇਂ ਕਿ ਸਾਡੇ ਸਰੀਰ ਦੇ ਵਿੱਚ ਜਦੋਂ ਇਹ ਜਾਂਦਾ ਹੈ, ਅਸੀਂ ਲੈਂਦੇ ਹਾਂ ਇੱਕ ਚਮਚ ਹਰ ਰੋਜ਼, ਤਾਂ ਜਿਹੜੀ ਇਹ ਸਾਡੀ ਚਰਬੀ ਵਧੀ ਹੋਈ ਆ ਸਰੀਰ ਤੇ ਉਸ ਨੂੰ ਇਹ ਘਟਾ ਦਿੰਦਾ ਹੈ। ਤੇ ਜੇਕਰ ਸਾਡੇ ਸਰੀਰ ਦੇ ਉੱਪਰ ਚਰਬੀ ਹੈ ਨਹੀਂ, ਸਾਡਾ ਭਾਰ ਬਹੁਤ ਜ਼ਿਆਦਾ ਘੱਟ ਹੈ ਤੇ ਉਸ ਨੂੰ ਇਹ ਵਧਾਉਣਾ ਸ਼ੁਰੂ ਕਰ ਦਿੰਦਾ ਹੈ। ਇਸ ਦੀ ਇਹੀ ਵਜ੍ਹਾ ਹੈ ਕਿ ਜਦੋਂ ਸਾਡਾ ਲੀਵਰ ਸਹੀ ਢੰਗ ਦੇ ਨਾਲ ਕੰਮ ਕਰੇਗਾ ਤੇ ਸਾਡਾ ਜਿਹੜਾ weight ਹੈ ਉਹ ਓਨਾ ਹੀ ਰਹੇਗਾ ਜਿੰਨਾ ਸਾਡਾ weight ਹੋਣਾ ਚਾਹੀਦਾ ਹੈ।
ਜੋ ਸਾਡਾ ਲੀਵਰ ਹੁੰਦਾ ਏ, ਉਹ ਇੱਕ ਸੰਜੀਵਨੀ ਬੂਟੀ ਦੇ ਵਾਂਗ ਕੰਮ ਕਰਦਾ ਹੈ। ਇਸੇ ਤਰੀਕੇ ਦੇ ਨਾਲ ਕਈ ਲੋਕ ਰੋਟੀ ਬਣਾਉਣ ਦੇ ਸਮੇਂ ਕੀ ਕਰਦੇ ਆ, ਰੋਟੀ ਨੂੰ ਵੇਲ-ਵੇਲ ਕੇ ਪਤਲੀ ਕਰ ਦਿੰਦੇ ਆ, ਪਰ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਸਾਡੇ ਸਰੀਰ ਨੂੰ ਕਈ ਤਰ੍ਹਾਂ ਦੇ ਰੋਗ ਲਗਾ ਦਿੰਦੀ ਹੈ। ਜੇਕਰ ਅਸੀਂ ਰੋਟੀ ਬਣਾਉਂਦੇ ਸਮੇਂ ਰੋਟੀ ਨੂੰ ਮੀਡੀਅਮ ਜਿਹੀ, ਥੋੜ੍ਹੀ ਜਿਹੀ ਮੋਟੀ ਰੱਖ ਕੇ ਅਸੀਂ ਬਣਾਉਣੇ ਆ ਤੇ ਉਹ ਸਾਡੇ ਸਰੀਰ ਦੇ ਕਈ ਤਰ੍ਹਾਂ ਦੇ ਰੋਗਾਂ ਨੂੰ ਦੂਰ ਵੀ ਕਰ ਦਿੰਦੀ ਹੈ। ਜੋ ਲੋਕ ਰਾਤ ਨੂੰ ਸੌਣ ਦੇ ਸਮੇਂ ਧੁੰਨੀ ਦੇ ਵਿੱਚ ਤੇਲ ਲਗਾ ਕੇ ਸੌਂਦੇ ਨੇ, ਉਹਨਾਂ ਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਮੈਡੀਸਿਨ ਲੈਣ ਦੀ ਜ਼ਰੂਰਤ ਨਹੀਂ ਪੈਂਦੀ। ਇਸ ਤਰੀਕੇ ਦੇ ਨਾਲ ਜਦੋਂ ਅਸੀਂ ਥੋੜ੍ਹੇ ਛੋਟੇ ਹੁੰਦੇ ਸੀ ਤੇ ਸਾਨੂੰ ਇਮਲੀ ਖਾਣ ਤੋਂ ਮਨਾ ਕੀਤਾ ਜਾਂਦਾ ਸੀ, ਤੇ ਇਸ ਕਰਕੇ ਸਾਡੇ ਘਰ ਦੇ ਜਿਹੜੇ ਪੁਰਸ਼ ਹੁੰਦੇ ਸਨ, ਮੁੰਡੇ ਹੁੰਦੇ ਸਨ, ਖਾਸ ਕਰਕੇ ਉਹਨਾਂ ਨੂੰ ਇਸ ਚੀਜ਼ ਤੋਂ ਮਨਾ ਕੀਤਾ ਜਾਂਦਾ ਸੀ। ਉਸ ਸਮੇਂ ਸਾਨੂੰ ਜੋ ਵੀ ਚੀਜ਼ ਦੀ ਜ਼ਰੂਰਤ ਹੁੰਦੀ ਸੀ, ਉਹ ਸਾਡੇ ਘਰ ਦੇ ਦੁੱਧ, ਦਹੀਂ ਜਾਂ ਵੱਖ-ਵੱਖ ਤਰ੍ਹਾਂ ਦੇ ਅਚਾਰ, ਮੱਕੀ ਬਾਜਰੇ ਦੀ ਰੋਟੀ, ਇਹਨਾਂ ਸਭ ਚੀਜ਼ਾਂ ਤੋਂ ਮਿਲ ਜਾਂਦੀ ਸੀ। ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਸਾਡੇ ਸਰੀਰ ਨੂੰ ਨਹੀਂ ਮਿਲਦੀਆਂ। ਸਾਡੇ ਜਿਹੜੇ ਮੂੰਹ ਨੇ ਉਹ ਧੁਆਖੇ ਪਏ ਨੇ, ਕਹਿਣ ਦਾ ਭਾਵ ਕਿ ਕਮਜ਼ੋਰ ਹੋਏ ਪਏ ਨੇ, ਦੇਖਣ ਨੂੰ ਡੱਲ ਜਿਹੇ ਲੱਗਦੇ ਨੇ ਤੇ ਸਾਡੇ ਮੂੰਹ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਰੌਣਕ ਨਹੀਂ ਜਾਪਦੀ। ਇਸ ਦੇ ਨਾਲ ਨਾਲ ਉੱਪਰੋਂ ਅਸੀਂ ਆਪਣੇ ਫੇਸ ਦੇ ਉੱਪਰ ਵੰਨ ਸੁਵੰਨੇ ਪਦਾਰਥ ਲਾਉਣੇ ਸ਼ੁਰੂ ਕਰ ਦਿੰਦੇ ਹਾਂ, ਤੇ ਉੱਪਰੋਂ ਲਗਾਉਣ ਦਾ ਕੀ ਫਾਇਦਾ, ਜਿੰਨਾ ਸਮਾਂ ਸਾਡੇ ਅੰਦਰੋਂ ਜੋ ਸਾਡੇ ਸਰੀਰ ਦੇ ਅੰਦਰ ਇਹ ਚੀਜ਼ ਉਹੀ ਠੀਕ ਨਹੀਂ ਹੈ, ਉਨਾ ਸਮਾਂ ਸਾਡੇ ਇਹ ਸਭ ਕੁਝ ਲਗਾਉਣ ਦਾ ਵੀ ਫਾਇਦਾ ਨਹੀਂ ਹੁੰਦਾ। ਇਸੇ ਤਰ੍ਹਾਂ ਜਿਵੇਂ ਹੁਣ ਅੰਬਾਂ ਦਾ ਮੌਸਮ ਚੱਲ ਰਿਹਾ ਤੇ ਅੰਬ ਤੁਸੀਂ ਆਪਣੇ ਘਰ ਦੇ ਵਿੱਚ ਲਿਆ ਕੇ ਸਾਫ਼ ਸੁਥਰੇ ਕਰਕੇ ਘਰ ਦੇ ਵਿੱਚ ਉਹਨਾਂ ਦਾ ਅਚਾਰ ਬਣਾਓ, ਕਿਉਂਕਿ ਜੋ ਅਚਾਰ ਅਸੀਂ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਣੇ ਆ, ਉਸ ਦੇ ਵਿੱਚ ਬਹੁਤ ਸਾਰੇ ਕੈਮੀਕਲ ਵਰਤੇ ਜਾਂਦੇ ਨੇ, ਜੋ ਕਿ ਸਾਡੀ ਸਿਹਤ ਦੇ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੁੰਦੇ ਆ। ਤੇ ਜੋ ਲੋਕ ਹਰ ਰੋਜ਼ ਆਪਣੀ ਡੇਲੀ ਰੂਟੀਨ ਦੇ ਵਿੱਚ ਲੱਸੀ ਦਾ ਸੇਵਨ ਕਰਦੇ ਨੇ, ਉਹ ਆਪਣੇ ਵਿਟਾਮਿਨ ਸੀ ਦੇ ਨਾਲ ਜੁੜੇ ਹੁੰਦੇ ਆ ਤੇ ਇਸ ਦੇ ਨਾਲ ਨਾਲ ਉਹਨਾਂ ਦੇ ਸਰੀਰ ਦੇ ਵਿੱਚ ਕਦੇ ਗਰਮੀ ਵੀ ਨਹੀਂ ਪੈਂਦੀ। ਤੇ ਜੋ ਇਮਲੀ ਏ, ਇਮਲੀ ਦੀ ਤਸੀਰ ਠੰਡੀ ਹੁੰਦੀ ਏ ਤੇ ਇਹ ਸਾਡੇ ਲੀਵਰ ਦੇ ਲਈ ਸੰਜੀਵਨੀ ਦੇ ਵਾਂਗ ਇੱਕ ਕੰਮ ਕਰਦੀ ਏ। ਤੇ ਜਿਨ੍ਹਾਂ ਦੇ ਫੇਸ ਦੇ ਉੱਪਰ ਝੁਰੜੀਆਂ ਨੇ, ਉਹ ਇਮਲੀ ਨੂੰ ਜ਼ਰੂਰ ਖਾਣ, ਕਿਉਂਕਿ ਇਸ ਦੇ ਨਾਲ ਤੁਹਾਡਾ ਜਿਹੜਾ ਫੇਸ ਏ ਉਹ ਵੀ ਟਾਈਟ ਹੋਵੇਗਾ ਤੇ ਤੁਹਾਡੀ ਸਕਿਨ ਦੀਆਂ ਸਾਰੀਆਂ ਪ੍ਰੋਬਲਮ ਵੀ ਦੂਰ ਹੋਣਗੀਆਂ। ਇਸ ਨੂੰ ਤੁਸੀਂ ਬਣਾਉਣਾ ਹੈ। ਬਣਾਉਣ ਤੋਂ ਬਾਅਦ ਵਿੱਚ ਤੁਸੀਂ ਛੋਟੀ ਜਿਹੀ ਹਾਂਡੀ ਜਾਂ ਫਿਰ ਕੱਚ ਦੇ ਬਰਤਨ ਦੇ ਵਿੱਚ ਹੀ ਤੁਸੀਂ ਇਸ ਨੂੰ ਬਣਾ ਕੇ ਰੱਖਣਾ ਹੈ। ਇਸ ਨੂੰ ਤੁਸੀਂ ਜਿਹੜੇ ਵੀ ਬਰਤਨ ਦੇ ਵਿੱਚ ਪਾਉਣਾ, ਉਸ ਦਾ ਢੱਕਣ ਚੰਗੀ ਤਰ੍ਹਾਂ ਟਾਈਟ ਕਰਕੇ ਲਗਾਉਣਾ ਹੈ। ਤੇ ਤੁਸੀਂ ਇਹ ਜਿਹੜੀ ਚਟਨੀ ਤਿਆਰ ਕੀਤੀ ਹੈ ਨਾ, ਇਸ ਨੂੰ ਤੁਸੀਂ 15 ਦਿਨ ਤੱਕ ਹੀ ਤੁਸੀਂ ਯੂਜ਼ ਕਰਨਾ, ਉਸ ਤੋਂ ਵੱਧ ਨਹੀਂ ਕਰਨਾ। ਗਰਮੀਆਂ ਦੇ ਵਿੱਚ ਤੁਸੀਂ 15 ਦਿਨ ਤੱਕ ਇਸ ਨੂੰ ਫਰਿੱਜ ਦੇ ਵਿੱਚ ਰੱਖ ਕੇ ਵਰਤ ਸਕਦੇ ਹੋ ਤੇ ਸਰਦੀ ਦੇ ਵਿੱਚ ਤੁਸੀਂ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ 1 ਮਹੀਨਾ ਵਰਤ ਸਕਦੇ ਹੋ, ਪਰ ਇਸ ਤੋਂ ਜ਼ਿਆਦਾ ਨਹੀਂ। ਪਰ ਗਰਮੀਆਂ ਦੇ ਵਿੱਚ ਸਿਰਫ 15 ਦਿਨ।
ਇਸ ਤੋਂ ਬਾਅਦ ਦੇ ਵਿੱਚ ਤੁਸੀਂ ਓਨੀ ਕੁ ਹੀ ਬਣਾਉਣ ਦੀ ਕੋਸ਼ਿਸ਼ ਕਰੋ ਕਿ ਜਿਸ ਨੂੰ ਤੁਸੀਂ 15 ਦਿਨਾਂ ਦੇ ਵਿੱਚ ਖਤਮ ਕਰ ਦਿਓ। ਖਾਣਾ ਤੁਸੀਂ ਇਸ ਵਿਧੀ ਦੇ ਨਾਲ ਹੈ ਕਿ ਤੁਸੀਂ ਇੱਕ ਚਮਚ ਕੱਢ ਕੇ ਕਿਸੇ ਕੌਲੀ ਦੇ ਵਿੱਚ ਪਾ ਲਓ ਤੇ ਉਸ ਨੂੰ 10 ਮਿੰਟ ਤੱਕ ਬਾਹਰ ਪਈ ਰਹਿਣ ਦਿਓ। ਉਸ ਤੋਂ ਬਾਅਦ ਦੇ ਵਿੱਚ ਉਸ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਲਓ। ਉਸ ਦੇ ਵਿੱਚ ਤੁਸੀਂ ਉਹੀ ਪਾਣੀ ਪਾਉਣਾ ਜਿਵੇਂ ਕਿ ਘੜੇ ਵਾਲਾ ਤੇ ਜਾਂ ਫਿਰ ਕਿਸੇ ਹੋਰ ਬਰਤਨ ਦੇ ਵਿੱਚ ਪਿਆ ਹੋਇਆ ਪਾਣੀ ਤੁਸੀਂ ਪਾ ਸਕਦੇ ਹੋ, ਪਰ ਫਰਿੱਜ ਵਾਲਾ ਠੰਡਾ ਪਾਣੀ ਤੁਸੀਂ ਨਹੀਂ ਪਾਉਣਾ। ਇਸ ਨੂੰ ਪਾਣੀ ਪਾ ਕੇ ਚੰਗੀ ਤਰ੍ਹਾਂ ਘੋਲ ਕੇ ਤੁਸੀਂ ਪੀ ਲੈਣਾ ਤੇ ਜਿਹੜੀਆਂ 3 ਸਾਲ ਤੋਂ 9 ਸਾਲ ਤੱਕ ਦੀਆਂ ਲੜਕੀਆਂ ਨੇ ਉਹਨਾਂ ਨੂੰ ਤੁਸੀਂ ਸਿਰਫ ਅੱਧਾ ਚਮਚ ਹੀ ਦੇਣਾ ਹੈ। ਕਹਿਣ ਦਾ ਭਾਵ ਕਿ ਏਜ 3 ਸਾਲ ਤੋਂ 9 ਸਾਲ ਤੱਕ ਦੀ ਜਿਹੜੀਆਂ ਕੁੜੀਆਂ ਦੀ ਉਹਨਾਂ ਨੂੰ ਸਿਰਫ ਅੱਧਾ ਚਮਚ ਹੀ ਇਹ ਲੈਣੀ ਹੈ ਚਟਨੀ। 9 ਸਾਲ ਦੀ ਉਮਰ ਤੋਂ ਵੱਧ ਜੋ ਵੀ ਔਰਤਾਂ ਨੇ, ਲੇਡੀਜ਼ ਨੇ, ਗਰਭਵਤੀ ਨੇ, ਭੈਣਾਂ ਨੇ, ਜੋ ਵੀ ਨੇ, ਉਹ ਇੱਕ ਚਮਚ ਇਸ ਨੂੰ ਲੈ ਸਕਦੀਆਂ ਨੇ। ਇਸ ਨੂੰ ਤੁਸੀਂ ਹਫ਼ਤੇ ਦੇ ਵਿੱਚ ਸਿਰਫ 2 ਵਾਰ ਹੀ ਲੈਣਾ ਤੇ ਜਿਨ੍ਹਾਂ ਦਾ ਲੀਵਰ ਬਹੁਤ ਜ਼ਿਆਦਾ ਖਰਾਬ ਹੈ ਤੇ ਜਾਂ ਕਾਲਾ ਪੀਲੀਆ ਹੈ, ਉਹ ਇਸ ਨੂੰ 2 ਦਿਨ ਛੱਡ ਕੇ ਲੈ ਸਕਦੇ ਨੇ, 2 ਦਿਨ ਦੀ ਗੈਪ ਨਾਲ। ਹਫ਼ਤੇ ਦੇ ਵਿੱਚ ਇੱਕ ਵਾਰ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਇਸ ਨੂੰ ਤੁਸੀਂ ਰੋਟੀ ਦੇ ਨਾਲ ਖਾ ਸਕਦੇ ਹੋ, ਪਰ ਰੋਜ਼ਾਨਾ ਇਸ ਦੀ ਰੋਟੀ ਦੇ ਨਾਲ ਵਰਤੋਂ ਨਾ ਕਰੋ ਤੇ ਰੋਜ਼ਾਨਾ ਇਸ ਦੀ ਤੁਸੀਂ ਵਰਤੋਂ ਆਮ ਕਰਕੇ ਵੀ ਨਹੀਂ ਲੈਣੀ। ਬਸ ਤੁਸੀਂ ਇੱਕ ਚਮਚ ਹੀ ਲੈਣਾ। ਜੇਕਰ ਤੁਸੀਂ ਇਸ ਦਾ ਜ਼ਿਆਦਾ ਸੇਵਨ ਕਰੋਗੇ ਤਾਂ ਤੁਹਾਨੂੰ ਲੂਜ਼ ਮੋਸ਼ਨ ਹੋ ਜਾਣਗੇ। ਇੱਕ ਹਫ਼ਤੇ ਦੇ ਵਿੱਚ ਤੁਸੀਂ ਸਿਰਫ 2 ਵਾਰ ਜਾਂ ਇੱਕ ਵਾਰ ਖਾਣਾ। ਜਦੋਂ ਤੁਸੀਂ ਇਸ ਨੂੰ ਖਾਓਗੇ ਤਾਂ ਤੁਸੀਂ ਇੱਕ ਹਫ਼ਤੇ ਦੇ ਵਿੱਚ ਆਪਣੇ ਸਰੀਰ ਦੇ ਅੰਦਰ ਅੰਦਰ ਬਦਲਾਅ ਨਜ਼ਰ ਦੇਖੋਗੇ। ਸ਼ੂਗਰ ਦੇ ਜਿਹੜੇ ਪੇਸ਼ੈਂਟ ਨੇ ਇਸ ਨੂੰ ਬਣਾਉਣ ਦੇ ਲਈ ਇਸ ਦਾ ਤੁਸੀਂ ਚੌਥਾ ਹਿੱਸਾ ਕਰ ਸਕਦੇ ਹੋ। ਜਿਵੇਂ ਕਿ ਪਹਿਲਾਂ ਆਪਾਂ 1 ਕਿਲੋ ਇਮਲੀ ਤੇ ਅੱਧਾ ਕਿਲੋ ਗੁੜ ਕਿਹਾ ਸੀ ਲੈਣ ਨੂੰ, ਹੁਣ 1 ਕਿਲੋ ਇਮਲੀ ਤੇ 250 ਗ੍ਰਾਮ ਜਿਹੜਾ ਗੁੜ ਲੈਣਾ ਸ਼ੂਗਰ ਵਾਲੇ ਮਰੀਜ਼ਾਂ ਦੇ ਲਈ। ਕਹਿਣ ਦਾ ਭਾਵ ਕਿ ਚੌਥਾ ਹਿੱਸਾ ਗੁੜ ਦਾ ਪਾ ਕੇ ਤੁਸੀਂ ਇਸ ਨੂੰ ਬਣਾ ਸਕਦੇ ਹੋ ਤੇ ਜੇਕਰ ਤੁਹਾਡੀ ਸ਼ੂਗਰ 300 ਤੋਂ ਉੱਪਰ ਰਹਿੰਦੀ ਹੈ ਫਿਰ ਤੁਸੀਂ ਗੁੜ ਦਾ ਇਸਤੇਮਾਲ ਨਾ ਕਰੋ। ਇਸ ਦੇ ਨਾਲ ਤੁਸੀਂ ਆਪਣੇ ਸਰੀਰ ਦੇ ਵਿੱਚ ਬਦਲਾਅ ਖੁਦ ਦੇਖੋਗੇ। ਤੁਸੀਂ ਦੇਖੋਗੇ ਕਿ ਤੁਹਾਡੇ ਸਰੀਰ ਦੇ ਵਿੱਚ ਐਨਰਜੀ ਆਵੇਗੀ ਤੇ ਤੁਹਾਡਾ ਸਰੀਰ ਇੱਕਦਮ ਤੰਦਰੁਸਤ ਤੇ ਫਿੱਟ-ਫਾਟ ਰਹਿਣਾ ਸ਼ੁਰੂ ਹੋ ਜਾਵੇਗਾ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਰੈਸਪੀ ਹੈ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੱਧ ਤੋਂ ਵੱਧ ਸਪੋਰਟ ਵੀ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ ਤੇ ਨਵੇਂ ਛੋਟੇ ਜਿਹੇ ਉਪਾਅ ਦੇ ਨਾਲ।
ਤਦ ਤੱਕ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।